ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਤੁਹਾਨੂੰ ਲੈ ਕੇ ਆਏ ਹਾਂ ਫਿਰ ਤੋਂ ਪਾਰਕ ਦੇ ਵਿੱਚ। ਪਾਰਕਾਂ ਦੇ ਵਿੱਚ ਕੁਝ ਐਕਸਰਸਾਈਜ਼ ਮਸ਼ੀਨਾਂ ਲੱਗੀਆਂ ਹੋਈਆਂ ਹਨ। ਅਸੀਂ ਅਕਸਰ ਹੀ ਦੇਖਦੇ ਹਾਂ ਲੋਕ ਉਹਨਾਂ ਉੱਤੇ ਗਲਤ ਤਰੀਕੇ ਨਾਲ ਐਕਸਰਸਾਈਜ਼ ਕਰ ਰਹੇ ਹੁੰਦੇ ਹਨ, ਜਿਨ੍ਹਾਂ ਦੇ ਉਹਨਾਂ ਨੂੰ ਫਾਇਦੇ ਨਹੀਂ ਬਲਕਿ ਨੁਕਸਾਨ ਹੁੰਦੇ ਹਨ। ਇਹਨਾਂ ਐਕਸਰਸਾਈਜ਼ ਮਸ਼ੀਨਾਂ ਉੱਤੇ ਸਹੀ ਤਰੀਕੇ ਨਾਲ ਐਕਸਰਸਾਈਜ਼ ਕਿੱਦਾਂ ਕੀਤੀ ਜਾਵੇ, ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਇਹ ਬੱਚੇ ਜੋ ਐਕਸਰਸਾਈਜ਼ ਕਰ ਰਹੇ ਨੇ, ਇਹ ਆਪਣੇ ਵੱਲੋਂ ਤੇ ਸਹੀ ਕਰ ਰਹੇ ਨੇ, ਪਰ ਇਸ ਵਿੱਚ ਇਹ ਗਲਤੀ ਕਿੱਥੇ ਕਰ ਰਹੇ ਨੇ?
ਜੀ ਜੀ ਬਿਲਕੁਲ। ਦੇਖੋ, ਇਹਦੇ ਚ ਜਿਹੜੀ ਜਿਹੜੀਆਂ ਵੀ ਪਾਵਰ ਐਕਸਰਸਾਈਜ਼ ਹੁੰਦੀਆਂ ਨੇ ਨਾ, ਬੱਚੋ ਰੁਕੋ ਇੱਕ ਮਿੰਟ, ਤੁਹਾਨੂੰ ਮੈਂ ਦੱਸਦਾ ਕਿ ਕੋਈ ਵੀ ਪਾਵਰ ਐਕਸਰਸਾਈਜ਼ ਹੁੰਦੀ ਹੈ ਨਾ, ਜਦੋਂ ਵੀ ਕਰਨੀ ਤੇ ਉਹਦੇ ਚ ਦੋ ਗੱਲਾਂ ਹਮੇਸ਼ਾ ਇਹ 'ਚ ਧਿਆਨ ਰੱਖਣ ਯੋਗ ਹੁੰਦੀਆਂ ਨੇ।
ਹਾਂਜੀ,
ਨੰਬਰ ਇੱਕ ਤਾਂ ਕਹਾਵਤਾਂ ਨੇ ਦੋ ਪੰਜਾਬੀ ਦੀਆਂ, ਇੱਕ ਹੈ ਸਹਿਜ ਪੱਕੇ ਸੋ ਮਿੱਠਾ ਹੋਏ, ਔਰ ਦੂਸਰੀ ਹੈ ਕਾਹਲੀ ਅੱਗੇ ਟੋਏ।
ਮਿੱਠਾ ਹੋਏ ਜੀ, ਹੋਏ।
ਸੋ ਇਹ ਬੱਚੇ ਗਲਤੀ ਕੀ ਕਰਦੇ ਨੇ ਕਿ ਕਾਹਲੀ ਕਾਹਲੀ ਕਰਦੇ ਨੇ, ਠੀਕ ਹੈ। ਇਹ ਤੁਸੀਂ ਐਕਸਰਸਾਈਜ਼ ਕਿਵੇਂ ਕਰ ਰਹੇ ਸੀ? ਹਾਂਜੀ, ਹਾਂ ਹਾਂ ਹਾਂ, ਐ ਜਲਦੀ ਜਲਦੀ ਕਰਦੇ ਸੀ। ਹੁਣ ਇਹ ਚ ਜਲਦੀ ਜਲਦੀ ਜਦੋਂ ਕੀਤੀ ਜਾਂਦੀ ਐਕਸਰਸਾਈਜ਼ ਤੇ ਇਹ ਜ਼ੋਰ ਕਿਹਦਾ ਲਾ ਰਹੇ ਸੀ? ਨਰਵਸ ਦਾ, ਠੀਕ ਹੈ।
ਜੀ।
ਮੋਢਿਆਂ ਤੇ ਨਰਵਸ ਦਾ ਜ਼ੋਰ ਲੱਗਦਾ, ਜਿਹਦਾ ਨਰਵਸ ਦੇ ਉੱਤੇ ਤੇ ਕਾਰਟਲੇਜ ਦੇ ਉੱਤੇ ਬੁਰਾ ਅਸਰ ਜਾਂਦਾ ਹੈ, ਠੀਕ ਹੈ।
ਜੀ।
ਅਸਲ 'ਚ ਇਹ ਐਕਸਰਸਾਈਜ਼ ਕਰਨੀ ਹੈ ਮਸਲ ਦੇ ਜ਼ੋਰ ਦੇ ਨਾਲ ਜੀ, ਕਿਉਂਕਿ ਇਹ ਮਸਲ ਬਿਲਡਿੰਗ ਐਕਸਰਸਾਈਜ਼ ਹੈ।
ਜੀ
ਆਓ ਮੈਂ ਤੁਹਾਨੂੰ ਦੱਸਦਾ ਕਿਵੇਂ ਕਰਨੀ ਹੈ। ਇਹਨੂੰ ਕਰਨ ਲਈ ਸਹੀ ਤਰੀਕਾ ਇਹ ਹੁੰਦਾ ਹੈ ਕਿ ਸਹੀ ਤਰੀਕੇ ਨਾਲ ਬੈਠੋ ਤੇ ਹੱਥ ਦੋਨੋਂ ਪਾਸੇ ਕਿਸੇ ਪਾਸੇ ਵੀ ਪਾ ਸਕਦੇ ਹੋ, ਬਾਹਰੋਂ ਵੀ ਅੰਦਰੋਂ ਵੀ। ਇਹਨੂੰ ਆਰਾਮ ਨਾਲ ਹੀ ਖਿੱਚੋ ਤੇ ਆਪਣੇ ਮੋਢਿਆਂ ਨੂੰ ਤੱਕ ਹੱਥਾਂ ਨੂੰ ਲੈ ਜਾਓ, ਯਾਨੀ ਕਿ ਕੋਹਨੀਆਂ ਤੁਹਾਡੀਆਂ ਮਿਲ ਜਾਣ ਚੰਗੀ ਤਰ੍ਹਾਂ, ਤੇ ਫਿਰ ਆਰਾਮ ਨਾਲ ਹੀ ਇਹਨਾਂ ਨੂੰ ਛੱਡੋ। ਯਾਨੀ ਕਿ ਗਿਣਤੀ ਜਿਹੜੀ ਹੈ ਇੱਕ ਦੋ, ਯਾਨੀ ਇੱਕ ਦੋ, ਦੋ ਸੈਕਿੰਡ ਖਿੱਚਦੇ ਹਾਂ ਤੇ ਦੋ ਸੈਕਿੰਡ ਹੀ ਇਹਨੂੰ ਛੱਡਦੇ ਹਾਂ।
ਜੀ।
ਇਹ ਜਿਹੜੀ ਤੁਹਾਡੀ ਜਦੋਂ ਰਹੇਗੀ ਸਪੀਡ, ਤੇ ਇਹਦੇ 'ਚ ਤੁਸੀਂ ਗੌਰ ਕਰੋਗੇ ਕਿ ਤੁਹਾਡੇ ਮਸਲ ਦਾ ਜ਼ੋਰ ਲੱਗ ਰਿਹਾ, ਠੀਕ ਹੈ। ਤੁਹਾਡੇ ਯਾਨੀ ਕਿ ਮੋਢਿਆਂ ਦੇ ਉੱਤੇ ਝਟਕਾ ਨਹੀਂ ਜਾ ਰਿਹਾ ਕੋਈ ਵੀ, ਤੁਹਾਨੂੰ ਤੁਹਾਡੇ ਮਸਲ ਦਾ ਜ਼ੋਰ ਲੱਗ ਰਿਹਾ, ਠੀਕ ਹੈ। ਆਓ ਕਰਕੇ ਦੇਖੋ। ਹਾਂ ਚੱਲ ਬੇਟੇ ਕਰਕੇ ਦੱਸ ਭਲਾ। ਠੀਕ ਹੈ, ਇੱਥੋਂ ਥੋੜਾ ਜਿਹਾ ਅੱਗੇ ਹੋਣਾ ਆ। ਹਾਂ ਕਰੋ ਕਰੋ, ਖਿੱਚੋ ਖਿੱਚੋ, ਅੱਗੇ ਹੋ ਜਾਓ। ਹਾਂ ਤੇ ਮੋਢੇ ਨਾਲ, ਹਾਂ ਇੰਜ ਬਾਹਾਂ ਕੋਹਨੀ ਇਕੱਠੀ ਕਰੋ ਸਾਰੀ। ਹਾਂ ਸ਼ਾਬਾਸ਼ ਸ਼ਾਬਾਸ਼। ਹੁਣ ਤੁਹਾਡੇ ਕਾਹਦਾ ਜ਼ੋਰ ਲੱਗ ਰਿਹਾ? ਨਹੀਂ, ਉਹ ਇੱਕ ਇੱਕ ਦੋ ਸਪੀਡ ਵੀ ਧਿਆਨ ਰੱਖੋ, ਠੀਕ ਹੈ। ਹੁਣ ਜ਼ੋਰ ਕਿਹਦਾ ਲੱਗ ਰਿਹਾ? ਮਸਲ ਦਾ, ਠੀਕ ਹੈ। ਉਹ ਜਦੋਂ ਝਟਕਾ ਮਾਰ ਕੇ ਦੇਖੋ ਹੁਣ ਉਸੇ ਤਰ੍ਹਾਂ ਜਿਸ ਤਰ੍ਹਾਂ ਪੁਰਾਣੇ ਤਰੀਕੇ ਨਾਲ ਕਰਦੇ, ਇੱਥੇ ਕੀ ਲੱਗ ਕਿਹਦਾ ਜ਼ੋਰ ਲੱਗ ਰਿਹਾ?
ਮੋਢਿਆਂ ਦਾ। ਹਾਂਜੀ, ਸੋ ਮੋਢਿਆਂ ਦਾ ਜ਼ੋਰ ਨਹੀਂ ਲਾਉਣਾ, ਮਸਲ ਦਾ ਜ਼ੋਰ ਲਾਉਣਾ ਆ, ਤਾਂ ਕਿ ਇਹ ਤੁਹਾਡਾ ਮਸਲ ਬਿਲਡਿੰਗ ਹੋਏ।
ਜੀ।
ਉਹਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਨਰਵਸ ਦੇ ਉੱਤੇ, ਤੁਹਾਡੀ ਮੋਢਿਆਂ ਦੀ ਕਾਰਟਲੇਜ ਦੇ ਉੱਤੇ ਬੁਰਾ ਅਸਰ ਜਾਂਦਾ ਆ। ਤੇ ਅੱਗੇ ਹੀ ਲੋਕੀ ਬੜੇ ਘੱਟ ਨਿਕਲਦੇ ਨੇ ਐਕਸਰਸਾਈਜ਼ ਵਾਸਤੇ ਘਰਾਂ ਚੋਂ।
ਜੀ ਜੀ ਜੀ
ਹਾਂਜੀ, ਤੇ ਜਿਹੜੇ ਆਉਂਦੇ ਨੇ ਤੇ ਜੋ ਵੀ ਇੱਥੇ ਆ ਕੇ ਗਲਤੀ ਕਰਕੇ ਤੇ ਉਹ ਨੁਕਸਾਨ ਲੈ ਕੇ ਜਾਣ, ਤੇ ਫਿਰ ਉਹਨਾਂ ਕਹਿਣਾ ਉਹ ਨਹੀਂ, ਉੱਥੇ ਜਾ ਕੇ ਐਕਸਰਸਾਈਜ਼ ਨਹੀਂ ਕਰਨੀ। ਚਾਰ ਨੂੰ ਹੋਰ ਵੀ ਦੱਸਣਾ ਕਿ ਨਹੀਂ, ਉੱਥੇ ਕਰਨਾ ਤੇ ਆਹ ਨੁਕਸਾਨ ਹੋ ਜਾਂਦਾ।
ਛੱਡੋ ਪਰਾਂ, ਕੀ ਜਾਣਾ ਪਾਰਕ।
ਠੀਕ ਹੈ, ਛੱਡੋ ਨਾ ਕਿ ਉੱਥੇ ਤੇ ਆਹ ਨੁਕਸਾਨ ਹੋ ਜਾਂਦਾ।
ਜੀ।
ਸੋ ਇਹਨਾਂ ਚੀਜ਼ਾਂ ਤੋਂ ਬਚਣ ਲਈ ਜ਼ਰੂਰੀ ਹੈ ਕਿ ਹਰ ਇੱਕ ਐਕਸਰਸਾਈਜ਼ ਨੂੰ ਸਹੀ ਢੰਗ ਨਾਲ ਕੀਤਾ ਜਾਏ।
ਜੀ।
ਠੀਕ ਹੈ, ਸੋ ਉਹਦੇ ਵਿੱਚ ਤੁਸੀਂ ਹੁਣ ਆ ਜਾਓ ਬੇਟਾ ਜੀ ਇੱਧਰ ਜਰਾ। ਦੋ ਤਿੰਨ ਚੀਜ਼ਾਂ ਦਾ ਇੱਥੇ ਧਿਆਨ ਰੱਖਣਾ। ਨੰਬਰ ਇੱਕ ਤਾਂ ਜਿਹੜਾ ਸਪੀਡ ਹੈ ਉਹਦਾ, ਠੀਕ ਹੈ, ਆਰਾਮ ਦੇ ਨਾਲ, ਠੀਕ ਹੈ। ਦੂਸਰਾ, ਬਹੁਤ ਸਾਰੇ ਲੋਕ ਇੱਥੇ ਹੀ ਕਰਦੇ ਨੇ, ਆਹ ਇੱਥੇ ਕੀਤੀ ਤਾਂ ਆ ਤੁਹਾਡੀਆਂ ਕੋਹਨੀਆਂ ਨੂੰ ਪੂਰੀ ਤਰ੍ਹਾਂ ਮਿਲਦੇ ਨੇ।
ਜੀ।
ਜਦੋਂ ਤੁਸੀਂ ਥੋੜਾ ਜਿਹਾ ਅੱਗੇ ਹੋ ਜਾਓਗੇ ਤੇ ਤੁਹਾਡੀ ਕੋਹਨੀ ਪੂਰੀ ਤਰ੍ਹਾਂ ਮਿਲੇਗੀ। ਠੀਕ, ਸੋ ਤੁਹਾਡੇ ਜਿਹੜਾ ਉਹ 'ਚ ਤੁਹਾਡੇ ਮਸਲ ਦੀ ਸਟਰੈਂਥ ਜਿਹੜੀ ਹੈ ਉਹ ਵੱਧਦੀ ਹੈ ਤੇ ਨਾਲ ਦੀ ਨਾਲ ਤੁਸੀਂ ਇਸ ਐਕਸਰਸਾਈਜ਼ ਦਾ ਸਹੀ ਫਾਇਦਾ ਲੈਂਦੇ ਹੋ।
ਜੀ।
ਠੀਕ ਹੈ ਜੀ। ਸੋ ਹੁਣ ਆ ਜਾਓ ਅਗਲੀ ਐਕਸਰਸਾਈਜ਼ ਤੇ। ਇਹ ਜਿਹੜੀ ਐਕਸਰਸਾਈਜ਼ ਹੈ, ਇਹ ਹਿਪਸ ਦੀ ਐਕਸਰਸਾਈਜ਼ ਹੈ।
ਜੀ।
ਠੀਕ ਹੈ, ਇਹਦੇ 'ਚ ਅਸੀਂ ਹਿਪਸ ਨੂੰ ਚੰਗੀ ਤਰ੍ਹਾਂ ਖੋਲ੍ਹਣਾ ਹੁੰਦਾ। ਅਕਸਰ ਅਸੀਂ ਦੇਖਦੇ ਹਾਂ ਕਿ ਲੋਕੀ ਕਰ ਕੀ ਰਹੇ ਹੁੰਦੇ ਨੇ ਤੇ ਚੜ੍ਹਦੇ ਨੇ ਤੇ ਆਉਣਗੇ ਤੇ ਬਸ ਆਹ ਸ਼ੁਰੂ ਕਰ ਦੇਣਗੇ। ਹਾਂਜੀ, ਹੂਟੇ ਲੈਣੇ ਸ਼ੁਰੂ ਕਰ ਦਿੰਦੇ ਨੇ ਇੱਥੇ।
ਜੀ ਬਿਲਕੁਲ, ਮੈਂ ਅਕਸਰ ਹੀ ਦੇਖਦਾ।
ਹਾਂਜੀ ਹਾਂਜੀ, ਇਹ ਇਹ ਹੂਟੇ ਲੈਣ ਵਾਸਤੇ ਨਹੀਂ ਹੈ, ਇਹ ਹੂਟੇ ਹੀ ਲੈਣਾ ਹੈ। ਇਹਦਾ ਇਹਦਾ ਹੈਗਾ ਕਿ ਇਹਨੂੰ ਤੁਸੀਂ ਪੂਰੀ ਤਰ੍ਹਾਂ ਇਹਨੂੰ ਹਿਪਸ ਨੂੰ ਖੋਲੋ, ਠੀਕ ਹੈ, ਆਹ ਚੀਜ਼ ਇਹਨੂੰ ਚਲਾਓ। ਔਰ ਦੂਸਰਾ ਹੈਗਾ ਕਿ ਜੇ ਤੁਸੀਂ ਕਰ ਸਕਦੇ ਹੋ ਆਪਣਾ ਬੈਲੈਂਸ ਤੇ ਇੱਥੇ ਕਰੋ, ਤੇ ਇਹਦੇ ਉੱਤੇ ਤੁਸੀਂ ਨਾਲ ਦੀ ਨਾਲ ਦਿਮਾਗ ਨੂੰ ਅਗਰ ਤੁਸੀਂ ਲਾਉਂਦੇ ਹੋ, ਅਟੈਚ ਕਰਦੇ ਹੋ ਤੇ ਹੱਥ ਛੱਡ ਦਿੰਦੇ ਹੋ, ਠੀਕ ਹੈ, ਹੱਥ ਛੱਡ ਕੇ ਅਗਰ ਕਰਦੇ ਹੋ ਤੇ ਤੁਸੀਂ ਉਹਦੇ ਨਾਲ ਪੂਰੀ ਤਰ੍ਹਾਂ ਤੁਹਾਡਾ ਜਿਹੜਾ ਦਿਮਾਗ ਹੈ ਉਹ ਵੀ ਨਾਲ ਅਟੈਚ ਹੋ ਜਾਂਦਾ।
ਜੀ।
ਸੋ ਤੁਸੀਂ ਆਪਣੀ ਬਾਡੀ ਦਾ ਪੂਰਾ ਕੰਟਰੋਲ ਇੱਥੇ ਕਰਨ ਦੀ ਕੋਸ਼ਿਸ਼ ਕਰਦੇ ਹੋ। ਸੋ ਇਹ ਨਾਲ ਨਾਲ ਤੁਹਾਡੇ ਹਿਪਸ ਦੀ ਤੇ ਨਾਲ ਤੁਹਾਡੀ ਜਿਹੜੇ ਪੈਰਾਂ ਦਾ ਮੂਵਮੈਂਟ ਹੈ, ਉਹਦੇ ਨਾਲ ਬ੍ਰੇਨ ਦੀ ਅਟੈਚਮੈਂਟ ਵੀ ਹੋ ਜਾਏ, ਤੇ ਪੂਰਾ ਫਾਇਦਾ ਇਹਦਾ ਵੀ ਲੈਣਾ ਚਾਹੀਦਾ ਹੈ।
ਜੀ। ਜੀ ਬਿਲਕੁਲ।
ਅਗਲੀ ਇਹ ਜਿਹੜੀ ਐਕਸਰਸਾਈਜ਼ ਹੈ, ਇਹ ਰੀੜ੍ਹ ਦੀ ਹੱਡੀ ਦੀ ਐਕਸਰਸਾਈਜ਼ ਹੈ।
ਜੀ।
ਹਾਂਜੀ, ਤੁਸੀਂ ਉਹਨੂੰ ਰੀੜ੍ਹ ਦੀ ਚਾਰੋਂ ਪਾਸੇ ਦੇ ਇੱਕ ਮਸਲਸ, ਦੂਸਰਾ ਡਿਸਕਾਂ ਤੇ ਰੀੜ੍ਹ ਦੀਆਂ ਹੱਡੀਆਂ ਸਾਰੀਆਂ ਦੀਆਂ ਸਾਰੀਆਂ, ਇਹ ਉਹਨਾਂ ਦੀ ਐਕਸਰਸਾਈਜ਼ ਹੈ।
ਜੀ।
ਅਕਸਰ ਇੱਥੇ ਲੋਕਾਂ ਨੂੰ ਮੈਂ ਦੇਖਦਾ ਕਰ ਕੀ ਰਹੇ ਹੁੰਦੇ ਨੇ ਕਿ ਐਂ ਚੜ੍ਹਨਗੇ ਉੱਤੇ ਤੇ ਆ ਆ ਆ ਕਰਨਾ ਸ਼ੁਰੂ ਕਰ ਦਿੰਦੇ, ਠੀਕ ਹੈ, ਠੀਕ ਹੈ, ਅੱਗੇ ਨੂੰ ਝੁਕੇ ਹੋਣਗੇ ਤੇ ਆ ਫਟਾਫਟ ਇੰਝ ਇੰਝ। ਹੁਣ ਇਹਦੇ ਨਾਲ ਉਹਨਾਂ ਨੂੰ ਨੁਕਸਾਨ ਕੀ ਹੋਣਾ ਹੈ ਕਿ ਨੰਬਰ ਇੱਕ ਤੇ ਉਹਨਾਂ ਦੀ ਇੱਥੇ ਜਿਹੜੀ ਪੋਜੀਸ਼ਨ ਹੈ, ਆ ਜਿਹੜਾ ਟਵਿਸਟ ਹੈ ਪਿੱਛੇ ਰੀੜ੍ਹ ਦੀ ਹੱਡੀ ਨੂੰ ਇੱਧਰ ਤੇ ਇੱਧਰ ਇੱਕ ਜਿਹੜਾ ਸਵਿੰਗ ਦੇ ਰਿਹਾ, ਇਹਦੇ ਨਾਲ ਇੱਕ ਅਲੱਗ ਨੁਕਸਾਨ ਹੁੰਦਾ ਹੈ ਲੌਂਗ ਟਰਮ ਦੇ ਵਿੱਚ, ਕਿਉਂਕਿ ਉਹਨਾਂ ਨੇ ਸੈਂਟਰ ਨਹੀਂ ਲਿਆ ਹੋਇਆ ਇਹਦਾ।
ਜੀ?
ਜੇ ਤੁਹਾਡੀ ਪੈਰ ਬਿਲਕੁਲ ਸੈਂਟਰ ਤੇ ਨੇ ਇਹਦੀ, ਯਾਨੀ ਕਿ ਅੱਡੀਆਂ ਤੁਹਾਡੀਆਂ ਇਹਦੇ ਸੈਂਟਰ 'ਚ ਨੇ ਤੇ ਫੇਰ ਤੁਹਾਡੀ ਰੀੜ੍ਹ ਦੀ ਹੱਡੀ ਸਿੱਧੀ ਜਿਹੜੀਆਂ ਨੇ ਇੱਕ ਪੁਆਇੰਟ ਦੇ ਉੱਤੇ ਘੁੰਮਣੀ ਹੈ।
ਜੀ,
ਜੇ ਤੁਹਾਡੀਆਂ ਅੱਡੀਆਂ ਪਿੱਛੇ ਨੇ ਤੇ ਇਹਨੇ ਤੁਹਾਨੂੰ ਇੱਧਰ ਉੱਧਰ ਲੈ ਕੇ ਜਾਣਾ, ਪੁਆਇੰਟ ਜਿਹੜਾ ਉਹ ਚੇਂਜ ਹੋ ਰਿਹਾ, ਕਦੇ ਇੱਧਰ ਖੜ ਰਿਹਾ ਤੇ ਇੱਧਰ।
ਪੁਆਇੰਟ ਚੇਂਜ ਹੋ ਰਿਹਾ।
ਸੋ ਪਹਿਲੀ ਗੱਲ ਹੈ ਉਹਨੂੰ ਸੈਂਟਰ 'ਚ ਲਓ, ਅੱਡੀਆਂ ਜਿਹੜੀਆਂ ਉਹਨੂੰ ਸੈਂਟਰ 'ਚ ਲੈ ਲਓ। ਦੂਸਰੀ ਗੱਲ ਹੈ ਕਮਰ ਜਿਹੜੀ ਹੈ ਸਿੱਧੀ ਹੋਣੀ ਚਾਹੀਦੀ ਹੈ ਕਿਉਂਕਿ ਜਦੋਂ ਤੁਸੀਂ ਝੁਕ ਜਾਂਦੇ ਹੋ, ਆ ਆ ਤੁਹਾਡਾ ਤੁਹਾਡਾ ਝੁਕਾਅ ਇਸ ਤਰ੍ਹਾਂ ਹੋ ਗਿਆ, ਕਮਰ ਨੂੰ ਤੁਸੀਂ ਝੁਕਾ ਲਿਆ, ਲੇਕਿਨ ਮੂਵਮੈਂਟ ਦੇ ਰਹੇ ਹੋ, ਆ ਜਿਹੜੀ ਆ ਮੂਵਮੈਂਟ ਉੱਤੇ ਆ ਰਹੀ ਹੈ, ਤੇ ਤੁਹਾਡੀਆਂ ਜਿਹੜੀਆਂ ਆ ਇਸ ਪਾਸੇ ਨੂੰ ਡਿਸਕਾਂ ਟੇਢੀਆਂ, ਹੁਣ ਇਸ ਪਾਸੇ ਜਿੱਥੇ ਉਹ ਜ਼ਿਆਦਾ ਪੰਚ ਹੋਈ ਹੈ ਡਿਸਕ, ਉੱਥੋਂ ਨਿਸੰਦੇਹ ਉਹ ਘਸੇਗੀ ਠੀਕ ਹੈ, ਕਿਉਂਕਿ ਮੂਵਮੈਂਟ ਆ ਰਿਹਾ ਨਾ ਇੱਥੇ ਤੇ ਇਹ ਇਹਦੇ ਘਸਣ ਦਾ ਖਤਰਾ ਇੱਕ ਵੱਧ ਜਾਂਦਾ।
ਜੀ, ਜੀ, ਜੀ,
ਇਹਨੂੰ ਹਮੇਸ਼ਾ ਕਿੱਥੇ ਰੱਖਣਾ? ਸਿੱਧਾ, ਯਾਨੀ ਕਿ ਕਮਰ ਜਿਹੜੀ ਉਹ ਬਿਲਕੁਲ ਸਿੱਧੀ ਚਾਹੀਦੀ ਹੈ।
ਸਿੱਧਾ।
ਤੀਸਰਾ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਥੱਲਿਓਂ ਟਵਿਸਟ ਕਰ ਰਹੇ ਹੋ ਤੇ ਨਾਲ ਮੋਢੇ ਵੀ ਘੁਮਾਈ ਜਾ ਰਹੇ ਹੋ, ਤੇ ਕੀ ਇਹ ਟਵਿਸਟ ਤੁਹਾਡੀ ਰੀੜ੍ਹ ਦੀ ਹੱਡੀ ਨੂੰ ਜਾ ਰਿਹਾ?
ਬਿਲਕੁਲ ਨਹੀਂ, ਸਾਰਾ ਸਰੀਰ ਹੀ ਘੁੰਮਣ ਦਿਆ।
ਉਹ ਬਿਲਕੁਲ ਨਹੀਂ ਜਾਣਾ, ਪੂਰਾ ਸਰੀਰ ਹੀ ਘੁੰਮਣ ਦਿਆ, ਉਹਦਾ ਫਾਇਦਾ ਕੀ ਹੋਣਾ? ਤੁਸੀਂ ਆ ਇੱਕ ਤਰ੍ਹਾਂ ਨਾਲ ਥੋੜ੍ਹੀ ਜਿਹੀ ਮੋਢਿਆਂ ਦੀ ਐਕਸਰਸਾਈਜ਼ ਕਰ ਲਈ, ਉੱਥੇ ਵੀ ਝਟਕੇ ਝੁਟਕੇ ਦੇ ਕੇ।
ਜੀ।
ਸੋ ਇਹ ਸਹੀ ਤਰੀਕਾ ਨਹੀਂ ਹੈ। ਇਹਦੇ 'ਚ ਕੀ ਹੁੰਦਾ ਹੈ ਸਹੀ ਤਰੀਕਾ ਕਿ ਤੁਸੀਂ ਸਿੱਧੇ ਸੈਂਟਰ ਦੇ ਵਿੱਚ ਪੈਰ ਰੱਖਦੇ ਹੋ, ਬਾਹਾਂ ਨੂੰ ਬਿਲਕੁਲ ਲੌਕ ਕਰ ਲੈਂਦੇ ਹੋ, ਮੋਢਿਆਂ ਨੂੰ ਲੌਕ ਕਰ ਲੈਂਦੇ ਹੋ, ਤੇ ਥੱਲੇ ਜਿਹੜਾ ਹਿਪਸ ਨੂੰ ਜਦੋਂ ਤੁਸੀਂ ਦਿੰਦੇ ਹੋ, ਠੀਕ ਹੈ, ਟਵਿਸਟ ਦੋਗੇ, ਲੱਕ ਤੁਹਾਡਾ ਬਿਲਕੁਲ ਸਿੱਧਾ ਹੋਣਾ ਚਾਹੀਦਾ। ਤੇ ਹੁਣ ਤੁਹਾਡੀਆਂ ਜਿਹੜੀਆਂ ਜਿਹੜੇ ਚਾਹੇ ਉਹ ਰੀੜ੍ਹ ਦੀ ਹੱਡੀ ਦੇ ਸਾਰੇ ਪਾਸੇ ਦੇ ਮਸਲ ਨੇ, ਉਹਨਾਂ ਦੇ ਉੱਤੇ ਵੀ ਇਹ ਪੂਰੀ ਤਰ੍ਹਾਂ ਪ੍ਰੈਸ਼ਰ ਜਾਣਾ ਹੈ। ਦੂਸਰਾ ਤੁਹਾਡੀਆਂ ਸਾਰੀਆਂ ਡਿਸਕਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਸਹੀ ਮੂਵਮੈਂਟ ਜਾਣਾ ਤੇ ਤੁਹਾਡੀ ਰੀੜ੍ਹ ਦੀ ਹੱਡੀ ਨਾ ਪਿਛਲੇ ਪਾਸਿਓਂ ਉਹਦੀ ਸੰਗਲੀਆਂ ਘਸਣਗੀਆਂ ਤੇ ਨਾ ਹੀ ਤੁਹਾਡੀ ਕਾਰਟਲੇਜ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਏਗਾ, ਬਲਕਿ ਇਹਦੇ ਨਾਲ ਤੁਹਾਡੀ ਕਾਰਟਲੇਜ ਤੇ ਤੁਹਾਡੀ ਰੀੜ੍ਹ ਦੀ ਹੱਡੀ ਸਟਰੋਂਗ ਹੋਏਗੀ, ਉਹਦੇ ਸਾਈਡ ਦੇ ਮਸਲ ਸਟਰੋਂਗ ਹੋਣਗੇ, ਜਿਹੜੇ ਉਹਦੇ ਨਰਵਸ ਨੇ ਸਾਈਡ ਦੇ ਉਹ ਸਾਰੇ ਦੇ ਸਾਰੇ ਨਰਮ ਹੋਣਗੇ, ਉਹਨਾਂ ਦੀ ਇਲਾਸਟਿਸਿਟੀ ਜਿਹੜੀ ਉਹ ਵਧੇਗੀ।
ਜੀ, ਜੀ।
ਠੀਕ ਹੈ ਜੀ। ਸੋ ਜਿਹੜੀ ਇੱਧਰ ਵਾਲਾ ਪੋਰਸ਼ਨ ਹੈ ਇਹ ਵੀ ਸੇਮ ਹੀ ਹੈਗਾ, ਲੇਕਿਨ ਇਹ ਉਹਨਾਂ ਵਾਸਤੇ ਜਿਹੜੇ ਖੜੇ ਨਹੀਂ ਹੋ ਸਕਦੇ, ਜਿਨ੍ਹਾਂ ਦੇ ਗੋਡੇ ਜਵਾਬ ਦੇ ਗਏ ਨੇ, ਤੇ ਉਹ ਫਿਰ ਬਹਿ ਕੇ ਉਹਨੂੰ ਕਰ ਸਕਦੇ ਨੇ।
ਜੀ,
ਸੋ ਫਰਕ ਦੋਨਾਂ 'ਚ ਕੋਈ ਨਹੀਂ ਹੈ, ਇਹ ਜਿਹੜੇ ਤੇ ਖੜੇ ਹੋ ਕੇ ਕਰ ਸਕਦੇ ਆ, ਪ੍ਰੈਫਰੈਂਸ ਇਹਨੂੰ ਹੀ ਦੇਣ ਇਸ ਪਾਸੇ ਨੂੰ ਹੀ, ਉਧਰ ਤੇ ਸਿਰਫ ਉਹ ਹੀ ਬੰਦੇ ਜਾਣ ਜਿਹੜੇ ਜਿਨ੍ਹਾਂ ਜਿਨ੍ਹਾਂ ਨੂੰ ਖਲੋਣ 'ਚ ਪਰੇ- ਪਰੇਸ਼ਾਨੀ ਆ ਚੁੱਕੀ ਹੈ।
ਮੈਂ ਅਕਸਰ ਹੀ ਦੇਖਦਾ ਲੋਕ ਪਹਿਲਾਂ ਇੱਥੇ ਕਰਦੇ ਨੇ, ਫਿਰ ਉਹਦੇ ਉੱਤੇ ਕਰਦੇ ਨੇ, ਕਹਿੰਦੇ ਨਹੀਂ ਬਈ ਜੀ ਵੱਖੋ ਵੱਖ ਨੇ।
ਫਿਰ ਉਹ ਚੱਲ ਨਹੀਂ ਆ ਨਹੀਂ, ਦੋਨਾਂ 'ਚ ਵੱਖਰਾ ਕੁਝ ਨਹੀਂ ਹੈ। ਸਿਰਫ ਉਹ ਹੈ ਕਿ ਜਿਹੜੇ ਮੰਨ ਲਓ ਕਿ ਜਿਨ੍ਹਾਂ ਦੀ ਗੋਡਿਆਂ ਦੀ ਸਰਜਰੀ ਹੋਈ ਹੈ ਜਾਂ ਖੜੇ ਨਹੀਂ ਹੋ ਸਕਦੇ, ਤੇ ਉਹ ਉਹਨਾਂ ਵਾਸਤੇ ਮੁਸ਼ਕਿਲ ਹੁੰਦੀ ਹੈ, ਤੇ ਉਹ ਬਹਿ ਕੇ ਉੱਥੇ ਕਰ ਸਕਦੇ ਨੇ ਤਾਂ ਕਿ ਉਹ ਰੀੜ੍ਹ ਦੀ ਹੱਡੀ ਨੂੰ। ਬਾਕੀ ਸੇਮ ਐਕਸਰਸਾਈਜ਼ ਹੈ, ਚਾਹੇ ਇੱਧਰ ਕਰੋ ਚਾਹੇ ਉੱਧਰ ਕਰੋ।
ਜੀ ਬਿਲਕੁਲ।
ਠੀਕ ਹੈ ਜੀ।
ਸੋ ਸਰ ਜੀ, ਇਸ ਐਕਸਰਸਾਈਜ਼ ਦੇ ਉੱਤੇ ਲੋਕ ਕਿੱਥੇ ਕਿੱਥੇ ਤੇ ਕੀ ਕੀ ਗਲਤੀਆਂ ਕਰਦੇ ਨੇ?
ਜੀ, ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਜੇ ਜ਼ਿਆਦਾਤਰ ਲੋਕ ਜਦੋਂ ਇਸ ਐਕਸਰਸਾਈਜ਼ ਦੇ ਉੱਤੇ ਬਹਿੰਦੇ ਨੇ, ਤੇ ਇੱਕ ਤਾਂ ਉਹਨਾਂ ਦਾ ਬਹਿਣ ਦਾ ਜਿਹੜਾ ਪੋਸਚਰ ਹੈ ਨਾ, ਉਹ ਇੱਥੇ ਬਹਿਣਗੇ ਤੇ ਪਿੱਛੇ ਢੋਅ ਲਾ ਲੈਂਦੇ ਨੇ।
ਜੀ।
ਹਾਂਜੀ, ਤੇ ਫਿਰ ਇਹਨੂੰ ਲੈਣਗੇ, ਫੜਨਗੇ ਤੇ ਕਾਹਲੀ ਕਾਹਲੀ ਆ ਸ਼ੁਰੂ ਕਰ ਦਿੰਦੇ ਨੇ। ਠੀਕ ਹੈ। ਸੋ ਸੇਮ, ਕਿਉਂਕਿ ਇਹ ਵੀ ਇੱਕ ਪਾਵਰ ਐਕਸਰਸਾਈਜ਼ ਹੈ। ਜਿਸ ਤਰ੍ਹਾਂ ਮੈਂ ਪਹਿਲੀ ਐਕਸਰਸਾਈਜ਼ ਬਾਰੇ ਦੱਸਿਆ ਸੀਗਾ ਕਿ ਜਿੰਨੀਆਂ ਵੀ ਪਾਵਰ ਐਕਸਰਸਾਈਜ਼ ਹੁੰਦੀਆਂ ਨੇ, ਉੱਥੇ ਕੋਈ ਕਾਹਲੀ ਨਹੀਂ।
ਜੀ।
ਉੱਥੇ ਕੀ ਹੈ? ਸਹਿਜ ਪੱਕੇ ਸੋ ਮੀਠਾ ਹੋਏ।
ਮਿੱਠਾ ਹੋਏ।
ਸੋ ਉਹਦੇ 'ਚ ਤੁਸੀਂ ਆਰਾਮ ਨਾਲ ਹੀ ਇਹਨੂੰ ਕਰਨਾ ਹੁੰਦਾ ਆ, ਕੋਈ ਕਾਹਲੀ ਨਹੀਂ ਕਰਨੀ ਹੁੰਦੀ। ਦੂਸਰਾ, ਜੇ ਤੁਸੀਂ ਲੱਕ ਪਿੱਛੇ ਢੋਅ ਲਾਈ ਹੈ ਤੇ ਤੁਸੀਂ ਸਿਰਫ ਆਪਣੇ ਮਸਲ ਦੇ ਉੱਤੇ ਫੋਕਸ ਕਰ ਰਹੇ ਹੋ। ਟਾਈਮਿੰਗ ਇਹ 'ਚ ਵੀ ਉਹੀ ਹੋਣਾ ਚਾਹੀਦਾ ਆ, ਇੱਕ ਦੋ ਇੱਕ ਦੋ।
ਜੀ।
ਠੀਕ ਹੈ, ਆਰਾਮ ਨਾਲ ਹੀ। ਦੂਸਰਾ, ਤੁਹਾਡਾ ਲੱਕ ਦੀ ਢੋਅ ਨਹੀਂ ਲੱਗੀ ਹੋਣੀ ਚਾਹੀਦੀ। ਜੇ ਤੁਸੀਂ ਲੱਕ ਦੀ ਢੋਅ ਲਾ ਕੇ ਰੱਖੀ ਹੈ ਤੇ ਤੁਸੀਂ ਸਿਰਫ ਬਾਹਾਂ ਦੇ ਉੱਤੇ, ਮੋਢਿਆਂ ਦੀ ਤੇ ਬਾਹਾਂ ਦੀ ਮਸਲ ਦੀ ਐਕਸਰਸਾਈਜ਼ ਇਹ ਹੋ ਰਹੀ ਹੈ, ਉੱਥੇ ਇੰਪਾਵਰਿੰਗ ਹੋਏਗਾ। ਲੇਕਿਨ ਜੇ ਤੁਸੀਂ ਲੱਕ ਵੀ ਛੱਡ ਦਿੰਦੇ ਹੋ, ਥੋੜਾ ਉਹਨੂੰ ਹਟਾ ਲੈਂਦੇ ਹੋ, ਤੇ ਫੇਰ ਨਾਲ ਹੀ ਤੁਹਾਡੀ ਕਮਰ ਦੀ ਐਕਸਰਸਾਈਜ਼ ਵੀ ਹੋ ਜਾਂਦੀ ਹੈ।
ਜੀ।
ਸੋ ਇਹਨੂੰ ਅੱਗੇ ਆ ਕੇ ਤੇ ਥੋੜਾ ਇੱਕ ਤੇ ਤੁਹਾਡਾ ਪਾਵਰ ਜ਼ਿਆਦਾ ਲੱਗੇਗਾ ਇਹਨੂੰ ਤਾਂਹ ਚੁੱਕਣ 'ਚ। ਪੂਰਾ ਅੱਗੇ ਜਾਓ ਤੇ ਇਹਨੂੰ ਪੂਰਾ ਜਿੱਥੋਂ ਤੱਕ ਇਹ ਜਾ ਸਕਦਾ ਇਹਨੂੰ ਫੜੋ। ਦੂਸਰਾ, ਇਹਨੂੰ ਆਰਾਮ ਨਾਲ ਵਾਪਸ ਆਉਣ ਦਿਓ ਤੇ ਉੱਥੋਂ ਤੱਕ ਜਿੱਥੇ ਤੁਹਾਡੇ ਹੱਥ ਜਿਹੜੇ ਨੇ ਨਾ ਤੁਹਾਡੀ ਇਹ ਮੋਢਿਆਂ ਦੇ ਬਰਾਬਰ ਆ ਜਾਣ, ਇੱਥੋਂ ਤੱਕ ਹੀ, ਬਹੁਤ ਪਿੱਛੇ ਨਹੀਂ ਜਾਣ ਦੇਣਾ ਇਹਨੂੰ।
ਜੀ।
ਇੱਥੇ ਰੱਖੋ, ਜਿੱਥੇ ਰੋਕ ਉੱਥੇ ਰੋਕ ਲਓ। ਤੇ ਹੁਣ ਕਮਰ ਜਦੋਂ ਤੁਸੀਂ ਹਟਾ ਕੇ ਰੱਖੀ ਹੈ, ਤੁਸੀਂ ਦੇਖੋ ਤੁਹਾਡੀ ਇੱਥੇ ਕਮਰ ਜਿਹੜੀ ਬਹਿਣ ਦੀ ਪੋਜੀਸ਼ਨ ਹੈ ਉਹ ਸਹੀ ਹੋ ਜਾਂਦੀ ਹੈ ਤੇ ਤੁਹਾਡੀ ਕਮਰ ਵੀ ਨਾਲ ਸਟਰੋਂਗ ਹੁੰਦੀ ਹੈ।
ਜੀ ਬਿਲਕੁਲ।
ਠੀਕ ਹੈ, ਕਿਉਂਕਿ ਜਿੰਨਾ ਪ੍ਰੈਸ਼ਰ ਤੁਹਾਡੇ ਮੋਢਿਆਂ ਦੇ ਜ਼ਰੀਏ ਇਹਦਾ ਪੈ ਰਿਹਾ ਹੈ ਤੇ ਉਹ ਤੁਹਾਡੀ ਕਮਰ ਇਹਨੂੰ ਰੋਕ ਰਹੀ ਹੈ।
ਜੀ।
ਜਦੋਂ ਤੁਸੀਂ ਬੈਕ ਪਿੱਛੇ ਲਾ ਲੈਂਦੇ ਹੋ ਤੇ ਉਹ ਪਿੱਛੇ ਸਾਰਾ ਇਫੈਕਟ ਉੱਥੇ ਚੱਲ ਗਿਆ, ਤੁਹਾਡੀ ਕਮਰ ਰੀੜ੍ਹ ਦੀ ਹੱਡੀ ਦਾ ਸਾਡਾ ਪੋਰਸ਼ਨ ਜਿਹੜਾ ਉਹ ਸਟਰੋਂਗ ਘੱਟ ਹੁੰਦਾ ਹੈ। ਸੋ ਇਹਨੂੰ ਸਹੀ ਤਰੀਕਾ ਇਹ ਹੀ ਹੈ, ਪੂਰੇ ਆਰਾਮ ਨਾਲ, ਠੀਕ ਹੈ, ਦੋ ਸੈਕਿੰਡ ਚ ਵਾਪਸ, ਦੋ ਸੈਕਿੰਡ ਚ ਅਪ, ਦੋ ਸੈਕਿੰਡ ਚ ਹੀ ਵਾਪਸ। ਠੀਕ ਹੈ। ਸੋ ਇਹ ਚੀਜ਼ ਤੁਹਾਡੀ ਜਿਹੜੀ ਹੈ ਤੁਹਾਡੀਆਂ ਤੁਹਾਡੇ ਮੋਢਿਆਂ ਨੂੰ, ਤੁਹਾਡੇ ਬਾਹਾਂ ਦੇ ਮਸਲਸ ਨੂੰ ਤੇ ਨਾਲ ਹੀ ਤੁਹਾਡੀ ਪਿੱਛੇ ਰੀੜ੍ਹ ਦੀ ਹੱਡੀ ਨੂੰ ਵੀ ਸਟਰੋਂਗ ਕਰਨ ਦੇ ਵਿੱਚ ਮਦਦ ਕਰਦੀ ਹੈ।
ਜੀ।
ਸੋ ਇਹ ਜਿਹੜੇ ਇਕਵਿਪਮੈਂਟਸ ਜਿੰਨੇ ਵੀ ਲੱਗੇ, ਇਹਨਾਂ ਨੂੰ ਅਗਰ ਸਹੀ ਢੰਗ ਨਾਲ ਯੂਜ਼ ਕਰੋਗੇ ਤੇ ਇਹਨਾਂ ਦੇ ਬਹੁਤ ਸਾਰੇ ਫਾਇਦੇ ਨੇ। ਇੱਕ ਫ੍ਰੀ ਦੇ ਜਿਮ ਨੇ ਜਿਹੜੇ ਅੱਜ ਤੁਸੀਂ ਜਿਮ 'ਚ ਜਾ ਕੇ ਐਕਸਰਸਾਈਜ਼ ਜਦੋਂ ਕਰਦੇ ਹੋ, ਉੱਥੇ ਸਭ ਤੋਂ ਵੱਡਾ ਨੁਕਸਾਨ ਤੁਹਾਡਾ ਕੀ ਹੁੰਦਾ ਹੈ ਕਿ ਅੱਜ ਕੱਲ੍ਹ ਮੈਂ ਦੇਖਦਾ ਜਿਮ ਸਾਰੇ ਦੇ ਸਾਰੇ ਪੈਕ ਨੇ, ਠੀਕ ਹੈ, ਉਹਨਾਂ ਦੇ ਵਿੱਚ ਹਵਾ ਬਾਹਰੋਂ ਨਹੀਂ ਆ ਰਹੀ, ਬਲਕਿ ਏਸੀ ਲੱਗੇ ਨੇ ਤੇ ਠੰਡੇ ਨੇ ਉਹ।
ਜੀ।
ਲੇਕਿਨ ਅਸੀਂ ਭੁੱਲ ਜਾਂਦੇ ਹਾਂ ਕਿ ਜਦ ਵੀ ਅਸੀਂ ਕੋਈ ਫਿਜ਼ੀਕਲ ਐਕਟੀਵਿਟੀ ਕਰਨੀ ਹੁੰਦੀ ਹੈ ਤੇ ਤੁਹਾਡਾ ਸਾਹ ਤੇਜ਼ ਹੁੰਦਾ ਹੈ।
ਜੀ।
ਤੇ ਜਦੋਂ ਸਾਹ ਤੁਹਾਡਾ ਚੇ ਤੇਜ਼ ਹੋ ਰਿਹਾ ਹੈ ਤੇ ਤੁਹਾਡਾ ਸਰੀਰ ਕੀ ਮੰਗ ਰਿਹਾ ਤੁਹਾਡੇ ਕੋਲੋਂ ਸਾਹ ਦੇ ਜ਼ਰੀਏ?
ਆਕਸੀਜਨ।
ਆਕਸੀਜਨ ਮੰਗ ਰਿਹਾ। ਤੇ ਇੱਕ ਪੈਕ ਜਿਹੜਾ ਜਿਮ ਹੈਗਾ, ਜਿਹਦੀਆਂ ਖਿੜਕੀਆਂ ਦਰਵਾਜ਼ੇ ਸਾਰੇ ਬੰਦ ਨੇ ਔਰ ਉੱਥੇ ਪਤਾ ਨਹੀਂ ਕਿੰਨੇ ਬੱਚੇ ਆ ਕੇ ਐਕਸਰਸਾਈਜ਼ ਆ ਕੇ ਕਰ ਰਹੇ ਨੇ, ਤੇ ਉੱਥੇ ਉਹ ਆਕਸੀਜਨ ਹੋਏਗੀ?
ਜੀ, ਬਿਲਕੁਲ ਨਹੀਂ।
ਨਹੀਂ ਹੋਣੀ, ਠੀਕ ਹੈ। ਸੋ ਜਦੋਂ ਉੱਥੇ ਆਕਸੀਜਨ ਪ੍ਰੋਪਰ ਨਹੀਂ ਮਿਲਦੀ, ਉਹਦੇ ਬੜੇ ਨੁਕਸਾਨ ਸਰੀਰ ਨੂੰ ਹੁੰਦੇ ਨੇ।
ਜੀ।
ਠੀਕ ਹੈ, ਜ਼ਿਆਦਾ ਕਾਰਬਨ ਡਾਈਆਕਸਾਈਡ ਦੇ ਕਰਕੇ ਉਹਨਾਂ ਦੀ ਬਾਡੀ ਦਾ ਜਿਹੜਾ ਟੈਕਸਚਰ ਉਹ ਐਸਿਡਿਕ ਹੋਣ ਲੱਗ ਪੈਂਦਾ, ਫਿਰ ਉਹਨਾਂ ਨੂੰ ਉਹਦੇ ਨਾਲ ਹੀ ਸੰਬੰਧਿਤ ਇਸ਼ੂ ਹੋਣੇ ਸ਼ੁਰੂ ਹੋ ਜਾਂਦੇ ਨੇ। ਜਾਂ ਫਿਰ ਆਕਸੀਜਨ ਦੀ ਘਾਟ ਕਰਕੇ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਜਿੰਮਾਂ ਦੇ ਵਿੱਚ ਕਿੰਨੇ ਹਾਰਟ ਅਟੈਕ ਹੁੰਦੇ ਨੇ।
ਜੀ।
ਹਾਂਜੀ, ਬਾਡੀ ਕੋਲੈਪਸ ਕਰ ਜਾਂਦੀ ਹੈ, ਹਾਰਟ ਜਿਹੜਾ ਉਹ ਫੇਲ ਹੋ ਜਾਂਦਾ ਹੈ। ਹਾਂਜੀ, ਹਾਰਟ ਫੇਲੀਅਰ ਦੇ ਕੇਸ ਬਹੁਤ ਜ਼ਿਆਦਾ ਹੋ ਰਹੇ।
ਜੀ।
ਸੋ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਸਗੋਂ ਜਿਹੜੇ ਇਹ ਜਿਹੜੇ ਪਾਰਕਾਂ ਦੇ ਵਿੱਚ ਲੱਗੇ ਇਕਵਿਪਮੈਂਟ ਨੇ, ਪਾਵਰ ਵੀ ਹੈ, ਨਾਰਮਲ ਐਕਸਰਸਾਈਜ਼ ਵੀ ਹੈ, ਤੇ ਜਿਨ੍ਹਾਂ ਨੇ ਸਿਰਫ ਫਿਟਨੈਸ ਚਾਹੀਦੀ ਹੈ ਕਿ ਲੰਬੇ ਸਮੇਂ ਤੱਕ ਅਸੀਂ, ਫਿਟਨੈਸ ਦਾ ਮਤਲਬ ਇਹ ਹੈ ਕਿ ਇੱਕ ਲੰਬੀ ਸਿਹਤਮੰਦ ਜ਼ਿੰਦਗੀ ਜੀਣਾ, ਮਰਦੇ ਦਮਾਂ ਤੱਕ ਕੋਈ ਬਿਮਾਰੀ ਨਾ ਹੋਵੇ, ਬਸ ਸਰੀਰ ਬਿਲਕੁਲ ਐਕਟਿਵ ਹੋਵੇ ਔਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ।
ਜੀ। ਜੀ।
ਤੇ ਅਗਰ ਉਹ ਚੀਜ਼ਾਂ ਅਚੀਵ ਕਰਨੀਆਂ ਤੇ ਫਿਰ ਇਹ ਜਿਹੜੇ ਇਕਵਿਪਮੈਂਟ ਨੇ ਬਹੁਤ ਹੀ ਵਧੀਆ ਹੁੰਦੇ ਨੇ, ਤੇ ਇਹਨਾਂ ਦੇ ਉੱਤੇ ਐਕਸਰਸਾਈਜ਼ ਕਰਨੀਆਂ ਜਿਹੜੀਆਂ ਨੇ ਉਹ ਜ਼ਿਆਦਾ ਅੱਛੀਆਂ ਨੇ, ਜ਼ਿਆਦਾ ਸੇਫ ਵੀ ਨੇ, ਫ੍ਰੀ ਦੀਆਂ ਵੀ ਨੇ, ਕੋਈ ਪੈਸਾ ਵੀ ਨਹੀਂ ਲੱਗਦਾ।
ਜੀ। ਬਿਲਕੁਲ। ਜੀ।
ਸੋ ਇਨ ਇਹਨਾਂ ਦਾ ਆ ਕੇ ਸਹੀ ਇਸਤੇਮਾਲ ਕਰੋ, ਵੱਧ ਤੋਂ ਵੱਧ ਇਹਨਾਂ ਦੇ ਉੱਤੇ ਆ ਕੇ ਆਪਣਾ ਜਿੰਨਾ ਸਮੇਂ ਦੇ ਸਕਦੇ ਹੋ। ਮੈਂ ਕਹਿੰਦਾ ਕਿ ਹਰ ਬੰਦੇ ਨੂੰ ਆ ਕੇ ਘੱਟੋ ਘੱਟ ਇੱਥੇ ਅੱਧਾ ਘੰਟਾ ਤੇ ਦੇ ਦੇਣਾ ਚਾਹੀਦਾ ਇਹਨਾਂ ਨੂੰ।
ਜੀ।
ਠੀਕ ਹੈ, ਅੱਧਾ ਘੰਟਾ ਉਹ ਰਨਿੰਗ ਜੋਗਿੰਗ ਕਰ ਲੇ, ਅੱਧਾ ਘੰਟਾ ਆ ਕੇ ਇਹਨਾਂ ਨੂੰ ਦੇ ਲੇ, ਤੇ that sufficient ਕਾਫੀ ਹੋ ਜਾਂਦਾ ਉਹਦੇ ਨਾਲ। ਠੀਕ ਹੈ, ਕੁਛ ਉਹ ਸਟ੍ਰੈਚਿੰਗ ਜਾਂ ਜਿਹੜੀਆਂ ਐਕਸਰਸਾਈਜ਼ ਦਾ ਸੈੱਟ ਦੱਸਿਆ ਸੀ, ਉਹ ਵੀ ਅਗਰ ਕਰਕੇ ਅਗਰ ਇਹਨੂੰ ਅਲਟਰਨੇਟ ਕਰ ਲਏ, ਇੱਕ ਦਿਨ ਉਹ ਐਕਸਰਸਾਈਜ਼ ਕਰ ਲਏ, ਇੱਕ ਦਿਨ ਇੱਥੇ ਜਿਮ ਦੇ ਉੱਤੇ ਕਰ ਲਏ।
ਜੀ।
ਠੀਕ ਹੈ, ਤੇ ਰਨਿੰਗ ਜੋਗਿੰਗ ਜਿਹੜੀ ਉਹਨੂੰ ਰੋਜ਼ ਰੱਖ ਲਏ।
ਜੀ ਬਿਲਕੁਲ।
ਠੀਕ ਹੈ, ਸੋ ਵਧੀਆ ਸਰੀਰ ਫਿਟ ਰਹਿੰਦਾ ਹੈ ਇਹਦੇ ਨਾਲ। ਸੋ ਸਹੀ ਢੰਗ ਨਾਲ ਕਿਸੇ ਵੀ ਚੀਜ਼ ਨੂੰ ਯੂਜ਼ ਕਰਕੇ ਅਸੀਂ ਉਹਦੇ ਅੱਛੇ ਫਾਇਦੇ ਲੈ ਸਕਦੇ ਹਾਂ।
ਤਾਂ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਪਾਰਕਾਂ ਦੇ ਵਿੱਚ ਲੱਗੀਆਂ ਐਕਸਰਸਾਈਜ਼ ਮਸ਼ੀਨਾਂ ਉੱਤੇ ਸਹੀ ਤਰੀਕੇ ਨਾਲ ਐਕਸਰਸਾਈਜ਼ ਕਿਵੇਂ ਕੀਤੀ ਜਾਵੇ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ Healthy ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।